ਵਾਹਿਗੁਰੂ ਗੁਰਮੰਤਰ ਦ੍ਰਿੜ ਕਰਨਾ, ਦ੍ਰਿੜ ਕਰ ਕਰਕੇ ਕਰ ਕਰਕੇ ਇੱਕ ਅਵਸਥਾ ਬਣਦੀ ਹੈ ਰੋਮ ਰੋਮ ਦੀ। ਗੁਰੂ ਮਹਾਰਾਜ ਦੀ ਬਾਣੀ 'ਚ ਲਿਖਿਆ, ਗੁਰਮੁਖ ਰੋਮ ਰੋਮ ਹਰ ਧਿਆਵੈ। ਰੋਮ ਰੋਮ ਦੀ ਅਵਸਥਾ ਮਤਲਬ ਕਹਿੰਦੇ ਵੀ ਰੋਮ ਕਹਿੰਦੇ ਆ ਸਰੀਰ ਦੇ ਵਾਲਾਂ ਨੂੰ, ਇਹ ਰੋਮ ਆ ਵੀ ਇਹ ਜਿਹੜੇ ਰੋਮ ਨੇ ਖੁੱਲ੍ਹ ਜਾਂਦੇ ਨੇ। ਜਦੋਂ ਖੁੱਲ੍ਹ ਜਾਂਦੇ ਨੇ, ਜਦੋਂ ਫਿਰ ਉਹ ਗੱਜਦਾ ਮਾਲਕ, ਉਹਦੀ ਆਵਾਜ਼ ਸਾਰੇ ਰੋਮਾਂ ਦੇ ਵਿੱਚ ਦੀ ਸਮਾ ਜਾਂਦੀ ਹੈ ਅਤੇ ਝੱਲਣ ਦੀ, ਬਰਦਾਸ਼ਤ ਕਰਨ ਦੀ ਸ਼ਕਤੀ ਜਿਹੜੀ ਆ ਉਹ ਬਣ ਜਾਂਦੀ ਹੈ। ਅਤੇ ਜਿਹੜੀ ਆਵਾਜ਼ ਜੇ ਰੋਮ ਰੋਮ ਸਿਮਰਨ ਨਾ ਕੀਤਾ ਹੋਵੇ ਤਾਂ ਸਿੱਧੀ ਆਵਾਜ਼ ਆਪਾਂ ਨੂੰ ਸੁਣਨੀ ਪੈ ਜੇ ਤਾਂ ਬਹੁਤ ਜ਼ਿਆਦਾ ਧਮਾਕਾ ਹੁੰਦਾ, ਖੜਕਾ ਹੁੰਦਾ। ਅਤੇ ਜੇ ਆਪਾਂ ਨਾਲ ਨਾਲ ਰੋਮ ਰੋਮ ਵੀ ਕਰਾਂਗੇ ਤਾਂ ਉਹ ਰੋਮ ਖੁੱਲ੍ਹ ਜਾਣਗੇ ਅਤੇ ਉਹ ਆਵਾਜ਼ ਜਿਹੜੀ ਆ ਸਾਰੇ ਰੋਮਾਂ ਦੇ ਵਿੱਚ ਦੀ ਐਂ ਸਮਾ ਜਾਏਗੀ, ਠੀਕ ਹੈ। ਇਸ ਕਰਕੇ ਰੋਮ ਰੋਮ ਕਰਨਾ ਵੀ ਜ਼ਰੂਰੀ ਹੈ ਅਤੇ ਉਹ ਵਿਧੀ ਦੱਸੀ ਹੋਈ ਆਪਾਂ। ਅਤੇ ਵੈਸੇ ਤਾਂ ਵਿਧੀ ਤੋਂ ਬਿਨਾਂ ਵੀ ਚੱਲ ਪੈਂਦਾ, ਲਗਾਤਾਰ ਤੁਸੀਂ ਤੁਰਦੇ ਫਿਰਦੇ ਵਾਹਿਗੁਰੂ ਵਾਹ ਵੱਧ ਤੋਂ ਵੱਧ ਟਾਈਮ ਦਿਓਗੇ ਅਤੇ ਰੋਮ ਰੋਮ ਆਪਣੇ ਆਪ ਚੱਲ ਪੈਂਦਾ, ਠੀਕ ਹੈ। ਅਤੇ ਜਦੋਂ ਰੋਮ ਰੋਮ ਚੱਲੇਗਾ ਤਾਂ ਉਹਦੀ ਨਿਸ਼ਾਨੀ ਕੀ ਹੋਏਗੀ, ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਮੇਰਾ ਰੋਮ ਰੋਮ ਚੱਲਦਾ? ਉਹ ਪਤਾ ਲੱਗੇਗਾ ਕਿਸੇ ਖੜਕੇ ਤੋਂ, ਜਿਵੇਂ ਪੱਖਾ ਚਲਾਇਆ, ਕੋਈ ਮੋਟਰ ਚਲਾਈ, ਕੋਈ ਵੀ ਖੜਕਾ ਹੋਇਆ, ਤੁਹਾਨੂੰ ਐਂ ਲੱਗੇਗਾ ਇਹ ਵੀ ਕਹਿ ਰਿਹਾ ਵਾਹਿਗੁਰੂ, ਪਰ ਉਹ ਨਹੀਂ ਕਹਿ ਰਿਹਾ, ਤੁਹਾਡੀ ਸੁਰਤੀ ਨੇ ਪਕੜ ਲਿਆ, ਠੀਕ ਹੈ ਨਾ। ਉਦੋਂ ਸਮਝ ਲੈਣਾ ਵੀ ਰੋਮ ਰੋਮ ਦੀ ਅਵਸਥਾ ਸ਼ੁਰੂ ਹੋ ਗਈ। ਅਤੇ ਫਿਰ ਉਹਨੂੰ ਆਪਾਂ ਚੈੱਕ ਕਰਨਾ ਹੁੰਦਾ ਦਿਲ ਦੀ ਧੜਕਣ 'ਤੇ। ਕਿੱਥੇ ਚੈੱਕ ਕਰਨਾ ਜੀ? ਜਿਹੜਾ ਸਾਡਾ ਦਿਲ ਆ ਨਾ, ਇਹ ਇੱਕ ਮਸ਼ੀਨਰੀ ਆ, ਇਹ ਪੰਪ ਕਰਦਾ ਬਲੱਡ, ਖੂਨ ਨੂੰ ਐਂ ਕਰਦਾ, ਸਿੱਟਦਾ। ਇੱਕ ਸਾਹ ਦੇ ਵਿੱਚ ਸਾਡਾ ਦਿਲ ਦੀ ਧੜਕਣ ਜਿਹੜੀ ਆ ਉਹ ਪੰਜ ਤੋਂ ਸੱਤ ਵਾਰੀ ਧੜਕਦਾ। ਇੱਕ ਸਾਹ ਵਿੱਚ ਦੀ ਕਿੰਨੀ ਵਾਰੀ ਧੜਕਦਾ? ਪੰਜ ਤੋਂ ਸੱਤ ਵਾਰੀ ਹੈ ਫਟਾਫਟ। ਅਤੇ ਜਦੋਂ ਤੁਸੀਂ ਸਾਹ ਰੋਕਿਆ ਅਤੇ ਦਿਲ ਧੜਕਿਆ, ਬਿਨ ਬੋਲੇ ਨਾਲ ਧੜਕਣ ਦੇ ਨਾਲ ਹੀ ਵਾਹਿਗੁਰੂ ਵਾਹਿਗੁਰੂ ਮਹਿਸੂਸ ਹੋ ਰਿਹਾ, ਤਾਂ ਸਮਝ ਲੈਣਾ ਰੋਮ ਰੋਮ ਚੱਲ ਪਿਆ। ਫਿਰ ਇਹਨੂੰ ਇੱਧਰੋਂ ਪੱਟ ਕੇ ਇੱਧਰੋਂ ਕਿੱਥੇ ਲੈ ਜਾਣਾ ਦਿਲ ਦੀ ਧੜਕਣ ਤੋਂ? ਧੁੰਨੀ ਦੇ ਥੱਲੇ ਧਰਨ ਆ। ਧੁੰਨੀ ਦੇ ਥੱਲੇ ਕੀ ਹੈ ਜੀ? ਧਰਨ। ਜਿਹੜੀ ਆਪਾਂ ਕਹਿੰਦੇ ਧਰਨ ਪੈ ਗਈ, ਉਹ ਹਿੱਲ ਜਾਂਦੀ ਹੈ ਨਾ, ਤਾਂ ਹੀ ਉਹਨੂੰ ਕਹਿੰਦੇ ਪੈ ਗਈ। ਨਾਭੀ ਦੇ ਥੱਲੇ, ਧੁੰਨੀ ਦੇ ਥੱਲੇ ਧਰਨ, ਉਹ ਧਰਨ ਵੀ ਖੜਕਾ ਕਰਦੀ ਹੈ, ਟਕ ਟਕ ਟਕ, ਜਿਵੇਂ ਇਹ ਨਬਜ਼ ਨਹੀਂ ਕਰਦੀ, ਡਾਕਟਰ ਬੁਖਾਰ ਦੇਖਦੇ ਨੇ, ਉਹ ਖੜਕਾ ਕਰਦੀ ਟਕ ਟਕ ਟਕ। ਇਸੇ ਤਰ੍ਹਾਂ ਉਹ ਵੀ ਪੁਆਇੰਟ ਜਿਹੜਾ ਉਹ ਖੜਕਾ ਕਰਦਾ ਟਕ, ਐ ਆਵਾਜ਼ ਆਉਂਦੀ ਟਕ ਟਕ। ਫਿਰ ਤੁਸੀਂ ਇੱਧਰੋਂ ਉਹਨੂੰ ਤੋੜ ਕੇ ਨਾਭੀ ਦੇ ਥੱਲੇ ਧਰਨ 'ਤੇ ਲਾ ਲੈਣਾ। ਫਿਰ ਇੱਥੋਂ ਉਹ ਫਿਰ ਜਿਹੜਾ ਸੁਰਤੀ ਦਾ ਆਉਣਾ ਜਾਣਾ ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਸੌਖਾ ਹੋ ਜਾਂਦਾ, ਠੀਕ ਹੈ ਜੀ। ਇਹ ਵੀ ਆਪਾਂ ਨੂੰ ਦੱਸਿਆ ਹੋਇਆ ਗੁਰਬਾਣੀ ਦੇ ਵਿੱਚ। ਇਸ ਕਰਕੇ ਜੇ ਟਾਈਮ ਲੱਗੇ ਤਾਂ ਰੋਮ ਰੋਮ ਵੀ ਸਿਮਰਨ ਕਰ ਲਿਆ ਕਰੋ। ਅਤੇ ਜੇ ਆਪਣੇ ਆਪ ਚੱਲਦਾ ਉਹ ਮੈਂ ਦੱਸਿਆ। ਜੇ ਤੁਸੀਂ ਚਲਾਉਣਾ ਚਾਹੁੰਦੇ ਹੋ, ਉਹਦੇ ਲਈ ਕੀ ਕਰਨਾ ਪਏਗਾ? ਆਹ ਸੱਜੇ ਹੱਥ ਦਾ ਅੰਗੂਠਾ ਇਹਨੂੰ ਐਂ ਪਾ ਲੈਣਾ ਹੱਥ ਨੂੰ ਤੇ ਇਹਨੂੰ ਇੱਥੇ ਰੱਖ ਲੈਣਾ। ਅਜੇ ਇੱਥੇ ਡਾਕਟਰ ਬੁਖਾਰ ਨਹੀਂ ਚੈੱਕ ਕਰਦੇ, ਨਬਜ਼ ਦੇਖਦੇ ਆ, ਉੱਥੇ ਰੱਖ ਲੈਣਾ ਅੰਗੂਠਾ। ਜਦੋਂ ਅੰਗੂਠੇ ਨੂੰ ਐਂ ਰੱਖੋਗੇ ਤੇ ਤੁਸੀਂ ਸਾਹ ਰੋਕੋ ਆਪਦਾ ਤੇ ਖੜਕਾ ਕਰਦਾ ਆਉਂਦੀ ਨਾ ਆਵਾਜ਼, ਨਾੜ ਬੁੜਕਦੀ ਇੱਥੇ ਉੱਪਰ ਨੂੰ ਥੱਲੇ ਨੂੰ ਉੱਪਰ ਨੂੰ ਥੱਲੇ ਨੂੰ। ਇਹਦੇ ਨਾਲ ਤੁਸੀਂ ਬਿਨ ਬੋਲੇ ਸੁਰਤੀ ਨਾਲ ਕਰਨਾ, ਬੋਲਣਾ ਨਹੀਂ, ਮਨ 'ਚ ਵਾਹਿਗੁਰੂ ਵਾਹ, ਇੱਥੇ ਥੋੜ੍ਹਾ ਫਾਸਟ ਹੋਏਗਾ, ਠੀਕ ਹੈ। ਤੇ ਉਸ ਤਰ੍ਹਾਂ ਇਹ ਫਿਰ ਰੋਮ ਰੋਮ ਸਿਮਰਨ ਚਲਾਉਣ ਵਾਸਤੇ ਇਹ ਵੀ ਆਪਾਂ ਆਸਰਾ ਲੈ ਸਕਦੇ ਹਾਂ, ਜੇ ਤੁਸੀਂ ਚਾਹੁੰਦੇ ਹੋ ਵੀ ਚੱਲ ਪਏ। ਮਹਾਰਾਜ ਦੀ ਬਾਣੀ 'ਚ ਲਿਖਿਆ, ਗੁਰਮੁਖ ਰੋਮ ਰੋਮ ਹਰ ਧਿਆਵੇ। ਜਿਹੜਾ ਹੁਣ ਆਪਾਂ ਸਿਮਰਨ ਕੀਤਾ ਇਹਨੂੰ ਸਾਸ ਗਰਾਸ ਕਹਿੰਦੇ ਆ। ਕੀ ਕਹਿੰਦੇ ਜੀ? ਸਾਸ ਗਰਾਸ। ਉਸ ਤੋਂ ਬਾਅਦ ਜਦੋਂ ਆਪਾਂ ਬੈਠੇ ਸੀ ਸਾਇਲੈਂਟ, ਉਹਨੂੰ ਕਹਿੰਦੇ ਧਿਆਨ 'ਚ ਬੈਠਣਾ। ਕੀ ਕਹਿੰਦੇ? ਧਿਆਨ ਦੁਆਰਾ ਬੈਠਣਾ। ਇਸ ਤੋਂ ਅੱਗੇ ਸਾਸ ਗਰਾਸ ਤੋਂ ਅੱਗੇ ਸਿਮਰਨ ਹੈ ਇੱਕ ਸਾਸ ਸਾਸ, ਜਿਹਨੂੰ ਆਪਾਂ ਕਹਿੰਦੇ ਹਾਂ ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ, ਉਹ ਵੀ ਇੱਕ ਤਰੀਕਾ ਹੈ, ਉਹ ਵੀ ਆਪਾਂ ਕਿਸੇ ਦਿਨ ਕਰਾਵਾਂਗੇ, ਹੋ ਸਕਦਾ ਅਗਲੇ ਐਤਵਾਰ ਕਰਾਈਏ, ਅੱਗੇ ਵੀ ਕਈ ਵਾਰੀ ਕਰਾਉਂਦੇ ਹਾਂ ਆਪਾਂ। ਇਸ ਤਰ੍ਹਾਂ ਮਤਲਬ ਕਿ ਆਪਾਂ ਸਾਰੇ ਪੁਆਇੰਟਾਂ ਨੂੰ ਕਵਰ ਕਰਨਾ ਹੈ। ਜਿਨ੍ਹਾਂ ਨੇ ਤਾਂ ਪ੍ਰਚਾਰ ਕਰਨਾ ਜੀ, ਉਹਨਾਂ ਨੂੰ ਤਾਂ ਇਹ ਸਾਰੇ ਪੁਆਇੰਟ ਕਵਰ ਕਰਨੇ ਪੈਣਗੇ। ਪਤਾ ਨਹੀਂ ਕਦੋਂ ਕਿਸੇ ਨੇ ਕੀ ਸਵਾਲ ਪਾ ਦੇਣਾ ਤੇ ਤੁਹਾਡੇ ਕੋਲੇ ਉਹਦਾ ਜਵਾਬ ਹੋਣਾ ਚਾਹੀਦਾ, ਠੀਕ ਹੈ। ਤੇ ਉਹ ਵੀ ਅਗਾਂਹ ਵਿਧੀਆਂ ਦੱਸਾਂਗੇ, ਜੇ ਸਵਾਲ ਦਾ ਜਵਾਬ ਨਹੀਂ ਹੈਗਾ ਤੇ ਜਵਾਬ ਕਿੱਥੋਂ ਲੈਣਾ, ਉਹ ਵੀ ਇੱਥੋਂ ਹੀ ਲੈਣਾ, ਠੀਕ ਹੈ। ਉਹ ਦੇਖਣ ਵਾਲੀ ਅੱਖ ਜਦੋਂ ਬਣ ਜਾਏਗੀ ਫਿਰ ਆਪਣੇ ਆਪ ਪਤਾ ਲੱਗ ਜਾਏਗਾ, ਠੀਕ ਹੈ। ਹਰ ਇੱਕ ਚੀਜ਼ ਜਿਹੜੀ ਇੱਥੇ ਦੱਸੀ ਜਾਂਦੀ ਹੈ, ਜੋ ਕਵਿਤਾ ਦੇ ਵਿੱਚ ਵੀ ਗੁਰਮੁਖਾਂ ਨੇ ਗਾਇਨ ਕੀਤਾ ਸੀ ਵੀ ਜੇ ਜੁਗਤੀਆਂ ਸਮਝਣੇ ਤਾਂ ਆਜੋ ਗੁਰੂ ਸਰ ਕੌਂਕੇ, ਐਂ ਕਿਹਾ ਸੀ ਨਾ। ਤੇ ਵਾਕਿਆ ਹੀ ਇੱਥੇ ਜੁਗਤੀਆਂ ਬੜੀਆਂ ਬਰੀਕੀ ਦੇ ਵਿੱਚ ਦੱਸੀਆਂ ਜਾਂਦੀਆਂ ਨੇ। ਕਿਸੇ ਵੀ ਗੁਰਮੁਖ ਨੇ ਇਹਨਾਂ ਨੂੰ ਕਵਰ ਕਰਨਾ ਹੈ, ਜਿਨ੍ਹਾਂ ਨੇ ਪ੍ਰਚਾਰ ਕਰਨਾ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ ਸਿੱਖਣਾ ਸਾਰਾ, ਠੀਕ ਹੈ। ਜਿਨ੍ਹਾਂ ਨੇ ਅਗਾਂਹ ਸਟੇਜ 'ਤੇ ਪ੍ਰਚਾਰ ਕਰਨਾ। ਤੇ ਵੈਸੇ ਜਿਨ੍ਹਾਂ ਨੇ ਘਰੇ ਹੀ ਆਪਣੇ ਭੈਣਾਂ ਭਰਾਵਾਂ 'ਚ ਵਿਚਾਰ ਕਰਨੀ, ਉਹ ਵੀ ਸਿੱਖ ਲੈਣ ਤਾਂ ਚੰਗਾ। ਸਾਰੇ ਹੀ ਟ੍ਰੇਨਿੰਗ ਲਓ ਤੇ ਪੁੱਛਿਆ ਕਰੋ ਜਦੋਂ ਆਉਂਦੇ ਹੋ ਨਾ, ਪੁੱਛਿਆ ਕਰੋ ਕੁਛ ਨਾ ਕੁਛ ਵੀ ਹਾਂਜੀ ਇਹਦਾ ਕੀ ਮਤਲਬ ਆ, ਆਹ ਕੀ ਹੈ, ਹੈ ਨਾ। ਕਈ ਵਾਰੀ ਅਵਸਥਾ ਬਣਦੀ ਹੁੰਦੀ ਹੈ ਸੋਹਣੀ, ਪਰ ਆਪਾਂ ਨੂੰ ਪਤਾ ਨਹੀਂ ਲੱਗਦਾ, ਠੀਕ ਹੈ। ਤੇ ਇਸ ਕਰਕੇ ਨਾਲ ਦੀ ਨਾਲ ਪੁੱਛ ਗਿੱਛ ਕਰਦੇ ਰਹਿਣਾ, ਗਾਈਡਲਾਈਨ ਲੈਂਦੇ ਰਹਿਣਾ। ਅੱਗੇ ਚੱਲੀਏ, ਵਧੀਏ ਅੱਗੇ ਮਾਲਕ ਵਾਲੇ ਪਾਸੇ ਨੂੰ। ਉਹ ਖੇਡ ਜਿਹੜਾ ਖੇਡ ਬਣਾਇਆ ਮਾਲਕ ਨੇ, ਆਵਣ ਜਾਣ ਇੱਕ, ਉਹ ਖੇਡ ਸਹਿ ਸੁਭਾਅ ਚੱਲਦਾ। ਤੇ ਜੇ ਆਪਾਂ ਉਹ ਖੇਡ ਖੁਦ ਖੇਡੀਏ, ਫਰਕ ਨਹੀਂ ਪਊਗਾ।
ਜਦੋਂ ਆਪਾਂ ਬੱਚੇ ਖੇਡ ਖੇਡਦੇ ਆ, ਕਿੰਨਾ ਉਹਨਾਂ ਨੂੰ ਚਾਅ ਚੜ੍ਹਦਾ ਹੈ ਨਾ, ਭੱਜੇ ਫਿਰਦੇ ਨੇ, ਹੈ ਨਾ, ਥੱਕਦੇ ਨਹੀਂ, ਆਖਦੇ ਨੇ। ਆਪਾਂ ਇਹ ਖੇਡ ਨੂੰ ਖੁਦ ਸਮਝ ਕੇ ਮਾਲਕ ਨਾਲ ਮਿਲਾਪ ਕਰਕੇ ਖੇਡ ਨੂੰ ਖੇਡਣਾ ਹੈ, ਠੀਕ ਹੈ ਜੀ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਆਪੇ ਫਰਕ ਕਰੇ ਵੇਖ ਵਿਗਸੇ ਸਭ ਰਸ ਦੇਹੀ ਮਾਹਾ ਹੈ, ਵਾਜੇ ਪੌਣ ਤੇ ਆਪ ਵਜਾਏ, ਸ਼ਿਵ ਸ਼ਕਤੀ ਦੇਹੀ ਮੈਂ ਪਾਏ। ਸ਼ਿਵ ਕਹਿੰਦੇ ਨਾਮ ਨੂੰ, ਸ਼ਕਤੀ ਕਹਿੰਦੇ ਮਾਇਆ ਨੂੰ। ਸ਼ਿਵ ਕਿਹਨੂੰ ਕਹਿੰਦੇ ਜੀ? ਨਾਮ ਨੂੰ। ਸ਼ਕਤੀ ਕਿਹਨੂੰ ਕਹਿੰਦੇ ਆ? ਮਾਇਆ ਨੂੰ। ਮਾਇਆ ਦੇ ਤੇ ਸ਼ਕਤੀ ਦੇ ਵਿਚਾਲੇ ਮਨ ਆਇਆ ਖੇਡ ਖੇਡਣ। ਤੇ ਕਿਹੜੀ ਚੀਜ਼ ਖਿੱਚਦੀ ਆ? ਮਾਇਆ ਖਿੱਚਦੀ ਆ, ਉਹ ਲੈ ਜਾਊਗੀ। ਤੇ ਜੇ ਇੱਧਰ ਮਾਲਕ ਵੱਲੋਂ ਲਿਖਾ ਕੇ ਆਇਆ ਹੋਇਆ, ਹਾਂਜੀ, ਮਨਸਾ ਧਾਰ ਜੋ ਘਰ ਤੇ ਆਵੇ, ਮਨਸਾ ਲੈ ਕੇ ਆਇਆ ਹੋਇਆ, ਸਾਧ ਸੰਗ ਜਨਮ ਮਰਨ ਮਿਟਾਵੇ, ਆਸ ਮਨੋਰਥ ਪੂਰਨ ਹੋਵੇ, ਭੇਟਤ ਗੁਰ ਦਰਸਾਇਆ ਜੀਉ, ਤੇ ਉਹ ਫਿਰ ਨਾਮ ਵਾਲੇ ਪਾਸੇ ਨੂੰ ਖਿੱਚਿਆ ਜਾਏਗਾ। ਉਹ ਫਿਰ ਨਾਮ ਦੀ ਗੱਲ ਕਰੇਗਾ, ਉਹ ਆਪਦੇ ਮਾਲਕ ਦੀ ਵਡਿਆਈ ਕਰੇਗਾ। ਜਦੋਂ ਦੇਖੇਗਾ ਨਾ, ਉਹ ਬਸ ਮਾਲਕ ਦੇ ਗੁਣ ਗਾਏਗਾ, ਹੋਰ ਨਹੀਂ ਗਾਏਗਾ। ਹੋਰ ਗੱਲ ਉਹਨੂੰ ਚੰਗੀ ਨਹੀਂ ਲੱਗਣੀ, ਦੁਨਿਆਵੀ ਬਾਹਰ ਮੁਖੀ ਵਿਚਾਰਾਂ ਵੀ ਨਹੀਂ ਚੰਗੀ ਲੱਗਣੀ, ਅੰਦਰ ਮੁਖੀ ਦਾ ਟੇਸਟ ਆਏਗਾ ਉਹਨੂੰ। ਕੋਈ ਵੀ ਮਾੜਾ ਜਿਹਾ ਅੰਦਰ ਮੁਖੀ ਬੋਲੇਗਾ, ਉਹਦਾ ਜੀਅ ਕਰੇਗਾ ਮੈਨੂੰ ਸੁਣੋ। ਇਸੇ ਤਰ੍ਹਾਂ ਜਿਵੇਂ ਗੁਰਮੁਖ ਭਾਈ ਸਾਹਿਬ ਨੂੰ ਸੁਣਦੇ ਸੀ, ਸੁਣਦਿਆਂ ਸੁਣਦਿਆਂ ਬਾਹਰ ਮੁਖੀ ਕੋਈ ਗੱਲ ਕਰਦਾ ਸੀ, ਉਹ ਉਹ ਨਹੀਂ ਸੀ ਗੱਲ, ਕਿਉਂਕਿ ਪਤਾ ਲੱਗ ਗਿਆ ਵੀ ਗੱਲ ਅਸਲ ਤਾਂ ਆਹ ਹੈ, ਮਤਲਬ ਆਹ ਨਿਕਲਦਾ ਪਿਆ ਇਸ ਪੰਕਤੀ ਦਾ, ਕੱਢ ਕੀ ਰਹੇ ਗੁਰਮੁਖ। ਉੱਥੇ ਫਿਰ ਜਿਹੜੇ ਖੋਜੀ ਹੁੰਦੇ ਨੇ ਉਹ ਪਕੜ ਜਾਂਦੇ ਆ, ਠੀਕ ਨੇ। ਅਤੇ ਕਈ ਤਾਂ ਉੱਠ ਕੇ ਸਵਾਲ ਵੀ ਕਰ ਦਿੰਦੇ ਆ, ਕਈ ਉੱਠ ਕੇ ਸਵਾਲ ਵੀ ਕਰਨ ਲੱਗ ਗਏ ਹੁਣ ਸੰਗਤ ਵਿੱਚ, ਦੱਸੋ ਜੀ ਤੁਸੀਂ ਥਿਰ ਘਰ ਦੇ ਆ ਸ਼ਬਦ ਪੜ੍ਹਿਆ, ਦੱਸੋ ਥਿਰ ਘਰ ਕਿੱਥੇ ਆ? ਤੇ ਕੀ ਦੱਸੇਗਾ? ਜੇ ਪਤਾ ਹੋਊਗਾ ਸੰਗਤ ਕਰਕੇ ਫਿਰ ਦੱਸੇਗਾ ਵੀ ਥਿਰ ਘਰ ਇੱਥੇ ਆ। ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ। ਤੇ ਜੇ ਉਹਨਾਂ ਨੇ ਪੁੱਛ ਲਿਆ ਨਿਜ ਮਹਿਲ ਕਿੱਥੇ ਆ, ਨਿਜ ਘਰ ਮਹਿਲ ਪਾਓ ਸੁਖ ਸਹਿਜੇ ਬਹੁਰ ਨ ਹੋਏਗੋ, ਤੇ ਫਿਰ ਜੇ ਸੰਗਤ ਕੀਤੀ ਹੋ ਤੇ ਫਿਰ ਦੱਸੇਗਾ ਵੀ ਨਿਜ ਘਰ ਮਹਿਲ ਇੱਥੇ ਆ, ਹੈ ਨਾ। ਇਹ ਸਾਰੀ ਆਪਾਂ ਗਿਆਨ ਇਹ ਤੁਸੀਂ ਤਾਂ ਲੈ ਚੁੱਕੇ ਹੋ, ਜਿਹੜੇ ਗਾਂਹ ਤੁਹਾਡੇ ਸੰਪਰਕ ਵਿੱਚ ਆ ਰਹੇ ਨੇ ਉਹਨਾਂ ਨੂੰ ਵੀ ਦਿਓ, ਕਿਉਂਕਿ ਸਾਰੇ ਹੀ ਮਾਲਕ ਦੇ ਬੱਚੇ ਨੇ, ਉਹਨਾਂ ਨੂੰ ਵੀ ਦਿਓ। ਕਿਸੇ ਨਾਲ ਦੁਬਿਧਾ ਨਾ ਕਰੋ, ਕਿਸੇ ਨਾਲ ਦੁਬਿਧਾ ਨਾ ਕਰੋ। ਕਿਸੇ ਦਾ ਮਾੜਾ ਕਰਨਾ ਤਾਂ ਕੀ ਵੀ ਸੋਚ ਵੀ ਨਹੀਂ ਬਣਨੀ ਚਾਹੀਦੀ, ਤੇ ਸੋਚ ਉਹ ਬਣਨੀ ਚਾਹੀਦੀ ਜੋ ਸਾਡੇ ਗੁਰੂ ਨੇ ਸਾਨੂੰ ਗਿਆਨ ਦਿੱਤਾ। ਤੇ ਉਹਨਾਂ ਨੇ ਕੀ ਗਿਆਨ ਦਿੱਤਾ? ਕਰ ਭਲਾ ਉਹ ਭਲਾ, ਅੰਤ ਭਲੇ ਦਾ ਭਲਾ। ਤੇ ਭਲਾ ਕਿਹਦੇ ਨਾਲ ਹੋਊ? ਨਾਮ ਨਾਲ। ਕਿਹਦੇ ਨਾਲ ਹੋਊ? ਨਾਮ ਨਾਲ ਭਲਾ ਹੋਏਗਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਨਾਮ ਨਾਲ ਭਲਾ ਤਾਂ ਹੋਊਗਾ ਕਿ ਉਹ ਨਾਮ ਨਾਲੋਂ ਲਿਵ ਟੁੱਟੀ, ਜੂਨਾਂ 'ਚ ਗਏ, ਹੁਣ ਚਾਂਸ ਮਿਲਿਆ ਮਨੁੱਖ ਜਾਮਾ, ਹੁਣ ਨਾਮ ਨਾਲ ਲਿਵ ਜੋੜ ਲਈਏ। ਹਾਂਜੀ, ਜਿਹੜੀ ਲਿਵ ਟੁੱਟੀ ਸੀ, ਲਿਵ ਛੁਟਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਹੈ। ਹੁਣ ਮੌਕਾ ਨਾਮ ਨਾਲ ਫਿਰ ਲਿਵ ਜੋੜ ਲਈਏ। ਇਸ ਕਰਕੇ ਨਾਮ ਦਾ ਭੇਦ ਦੇਣਾ, ਨਾਮ ਦਾ ਭੇਦ ਦੇਣਾ, ਇਹ ਸਭ ਤੋਂ ਵੱਡਾ ਭਲਾ। ਜੇ ਤੁਸੀਂ ਨਾਮ ਦਾ ਭੇਦ ਦੇਤਾ ਕਿਸੇ ਨੂੰ, ਸਮਝ ਲਓ ਉਹ ਘਰੇ ਚਲਾ ਜਾਏਗਾ, ਫਿਰ ਘਰ ਚਲਾ ਜਾਏਗਾ, ਨਿਜ ਮਹਿਲ ਚਲਾ ਜਾਏਗਾ। ਕਿੱਡਾ ਵੱਡਾ ਭਲਾ ਹੋ ਗਿਆ ਜੀ, ਭੁੱਲੇ ਨੂੰ ਰਾਹ ਦਿਖਾਤਾ ਤੁਸੀਂ, ਇਹ ਆ ਵੱਡਾ ਭਲਾ ਸਭ ਤੋਂ। ਤੇ ਸੰਤਾਂ ਦੀ ਸੇਵਾ ਵੀ ਕੀ ਆ? ਨਾਮ ਧਿਆਉਣਾ। ਸੰਤ ਕੀ ਸੇਵਾ ਨਾਮ ਧਿਆਈ। ਐ ਨਹੀਂ ਹੈ ਕਿ ਹੋਰ ਹੀ ਤੁਸੀਂ ਕਰਦੇ ਰਹੋ, ਲੇਕਿਨ ਸੇਵਾ ਉਹਨਾਂ ਨੇ ਦੱਸਿਆ ਤੁਹਾਨੂੰ ਵੀ ਐਂ ਸਿਮਰਨ ਕਰੋ। ਜੇ ਤੁਸੀਂ ਸਿਮਰਨ ਕਰੋਗੇ ਸਮਝ ਲਓ ਸੰਤ ਦੀ ਸੇਵਾ ਹੈਗੀ, ਠੀਕ ਨਹੀਂ? ਤੇ ਜੇ ਸਿਮਰਨ ਨਹੀਂ ਕਰਦੇ ਫਿਰ ਨਹੀਂ। ਬੜੀ ਬਰੀਕੀ ਆ ਗੁਰਬਾਣੀ ਗੁਰੂ ਨੂੰ ਸਮਝਣਾ, ਡੀਪਲੀ ਜਾਣਾ ਆਪਾਂ, ਬੜਾ ਡੂੰਘਾ ਜਾਣਾ। ਜਦੋਂ ਤੁਸੀਂ ਸਹਿਜ ਵਿੱਚ ਆ ਕੇ ਮਹਾਰਾਜ ਦੀ ਬਾਣੀ ਨੂੰ ਅੱਗੇ ਰੱਖੋਗੇ ਤੇ ਫਿਰ ਤੁਹਾਨੂੰ ਮਾਲਕ ਵੀ ਆਪਣੇ ਆਪ ਜਨਾਏਗਾ। ਕੁਛ ਤਾਂ ਮਾਲਕ ਦੇ ਬੱਚੇ ਜਨਾਉਂਦੇ ਆ, ਹੈ ਨਾ, ਜਿਵੇਂ ਅਸੀਂ ਮਾਲਕ ਦੇ ਬੱਚੇ, ਤੁਸੀਂ ਮਾਲਕ ਦੇ ਬੱਚੇ, ਕੁਛ ਫਿਰ ਮਾਲਕ ਵੀ ਜਨਾਉਂਦਾ ਹੈ। ਫਿਰ ਜਿਨ੍ਹਾਂ ਨੂੰ ਆਪਾਂ ਸਤਿਗੁਰੂ ਦਾ ਮੰਨਦੇ ਉਹ ਵੀ ਜਨਾਉਂਦਾ ਹੈ। ਉਹ ਤਾਂ ਬਹੁਤ ਜ਼ਿਆਦਾ, ਕਿਉਂਕਿ ਉਹਦੇ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਨਾ। ਕਿੰਨਾ ਸਤਿਗੁਰ ਦਾ ਦੱਸਿਆ ਹੋਇਆ ਗੁਰਬਾਣੀ ਦੇ ਵਿੱਚ। ਸੋ ਗੁਰਮੁਖ ਪਿਆਰਿਓ, ਸਮਾਂ ਹੋ ਗਿਆ ਹੈ ਕਲਾਸ ਦਾ। ਤੁਸੀਂ ਬਹੁਤ ਦੂਰੋਂ ਦੂਰੋਂ ਆਉਂਦੇ ਹੋ ਮਾਲਕ ਨੂੰ ਮਿਲਣ ਵਾਸਤੇ। ਇੱਥੇ ਆਉਂਦਿਆਂ ਅਗਰ ਤੁਹਾਨੂੰ ਭੁਲੇਖੇ 'ਚ ਰੱਖਿਆ ਜਾਏ, ਹੈ ਨਾ, ਤੇ ਫਿਰ ਇਦੂੰ ਵੱਡਾ ਕੋਈ ਅਕਿਰਤ ਘਨ ਨਹੀਂ ਹੋਏਗਾ। ਇੱਥੇ ਆਉਂਦਿਆਂ ਤੁਹਾਨੂੰ ਤਾਂ ਹੀ ਕਲੀਅਰ ਕੀਤਾ ਜਾਂਦਾ ਸਾਰਾ, ਕਿਸੇ ਨੂੰ ਧੋਖੇ 'ਚ ਨਹੀਂ ਰੱਖਿਆ ਜਾਂਦਾ। ਵੀ ਮਹਾਰਾਜ ਦੀ ਬਾਣੀ ਦੇ ਮੁਤਾਬਕ ਤੁਹਾਨੂੰ ਸ਼ੋਰ ਕਰ ਦਿੱਤਾ ਜਾਂਦਾ, ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਨੇ। ਵੀ ਹੁਣ ਪਿਆਰ ਪਾਉਣਾ ਤੁਹਾਡੇ ਵੱਸ ਆ ਜੀ, ਮਾਲਕ ਨਾਲ ਪਿਆਰ ਪਾਉਣਾ ਤੁਹਾਡੇ ਵੱਸ ਆ। ਦੱਸ ਦਿੱਤਾ ਕਿਵੇਂ ਪਏਗਾ। ਪਿਆਰ ਨਾਲ ਸਿਮਰਨ ਕਰੋ, ਪਿਆਰ ਨਾਲ ਅਨਹਦ ਸ਼ਬਦ ਸੁਣੋ, ਪਿਆਰ ਨਾਲ ਮਾਲਕ ਨੂੰ ਦੇਖੋ ਤੇ ਪਿਆਰ ਦੇ ਨਾਲ, ਚਾਅ ਦੇ ਨਾਲ ਉਹਦੀ ਗੱਲ ਸੁਣੋ। ਜੇ ਕੋਈ ਸੁਣਾਉਂਦਾ ਤਾਂ ਮਾਲਕ ਦੀ ਗੱਲ ਸੁਣੋ। ਤੇ ਮਹਾਰਾਜ ਨੇ ਮੰਗ ਕਿੱਡੀ ਵੱਡੀ ਮੰਗ ਅਦਾ ਕੀਤੀ ਮਾਲਕ ਦੀ ਗੱਲ ਸੁਣਾਉਣ ਦੀ, ਤੇ ਮਿਲਾਪ ਦੀ ਕਿੱਡੀ ਹੋ, ਕਿੰਨੀ ਵੀ ਵੱਡੀ ਮੰਗ ਅਦਾ ਕੀਤੀ। ਕਹਿੰਦੇ ਤਹਿ ਸਾਹਿਬ ਕੀ ਬਾਤ ਜੇ ਆਖਾਂ ਕਹੋ ਨਾਨਕ ਕਿਆ ਦੀਜੈ। ਕਹਿੰਦੇ ਜੇ ਤੁਹਾਨੂੰ ਸਾਹਿਬ ਦੀ ਗੱਲ ਸੁਣਾਈਏ, ਦੱਸੋ ਕਹਿੰਦੇ ਕੀ ਦਿਓਗੇ? ਕਹਿੰਦੇ ਸੀਸ ਬੜੇ ਕਰ ਬੈਸਨ ਦੀਜੈ, ਬਿਨ ਸਿਰ ਸੇਵਕ ਕਰੀਜੈ। ਕਹਿੰਦੇ ਸੀਸ ਵੱਢ ਕੇ ਉਹਨੂੰ ਮੂਹੜੇ ਦੀ ਥਾਂ, ਕੁਰਸੀ ਦੀ ਥਾਂ ਬੈਠਣ ਨੂੰ ਦੇ ਦਿਆਂ ਤੇ ਬਿਨਾਂ ਸਿਰ ਤੋਂ ਉਹਦੀ ਸੇਵਾ ਕਰਾਂ, ਇੰਨੀ ਕੀਮਤ ਵਾਹਿਗੁਰੂ। ਇਸ ਕਰਕੇ ਜਿਨ੍ਹਾਂ ਨੂੰ ਅਨਹਦ ਸ਼ਬਦ ਸੁਣਦਾ ਨਾ, ਧੁਨ ਸੁਣਦੀ ਕੰਨਾਂ 'ਚ, ਤੇ ਉਹ ਸਮਝ ਲਓ ਵੀ ਉਹ ਸੰਤ ਪਦਵੀ 'ਤੇ ਪਹੁੰਚ ਗਏ। ਚਾਹੇ ਉਹ ਕਿਸੇ ਵੀ ਕੱਪੜੇ ਦੇ ਵਿੱਚ ਆ, ਪੈਂਟ ਸ਼ਰਟ ਵਿੱਚ ਆ, ਕੁੜਤੇ ਪਜਾਮੇ 'ਚ ਆ, ਚੋਲੇ 'ਚ, ਕਿਸੇ ਵੀ ਲਿਬਾਸ, ਜਿਸ ਨੂੰ ਵੀ ਉਹ ਧੁਨ ਸੁਣਨ ਲੱਗ ਗਈ ਤੇ ਭਰੋਸਾ ਆ ਗਿਆ ਮਹਾਰਾਜ ਦੀ ਬਾਣੀ ਦੇ ਮੁਤਾਬਕ, ਉਹ ਮਨ ਕਿੱਥੇ ਪਹੁੰਚ ਗਿਆ ਜੀ? ਸੰਤ ਪਦਵੀ ਤੇ ਪਹੁੰਚ ਗਿਆ। ਸੰਤ ਤੋਂ ਬਾਅਦ ਫਿਰ ਮਨ ਨੇ ਕਿਹੜੀ ਪਦਵੀ ਤੇ ਪਹੁੰਚਣਾ? ਸਾਧੂ ਦੀ ਪਦਵੀ ਤੇ ਪਹੁੰਚਣਾ। ਸਾਧੂ ਤੋਂ ਬਾਅਦ ਕਿੱਥੇ ਪਹੁੰਚਣਾ? ਭਗਤ ਦੀ ਪਦਵੀ ਤੇ ਪਹੁੰਚਣਾ। ਫਿਰ ਉਸ ਤੋਂ ਬਾਅਦ ਬ੍ਰਹਮ ਗਿਆਨੀ ਦੀ ਪਦਵੀ ਤੇ ਪਹੁੰਚਣਾ। ਇਹ ਸਟੈਪ ਬਾਏ ਸਟੈਪ ਫਿਰ ਗੁਰਮੁਖ, ਗੁਰੂ, ਹੈ ਨਾ, ਸਤਿਗੁਰੂ, ਇਹ ਸਾਰਾ ਗੁਰਬਾਣੀ ਵਿੱਚ ਖੋਲ੍ਹ ਕੇ ਦੱਸਿਆ ਹੋਇਆ। ਤੇ ਆਪਾਂ ਹੌਲੀ ਹੌਲੀ ਜਿਵੇਂ ਜਿਵੇਂ ਤੁਹਾਨੂੰ ਕੋਈ ਪੁਆਇੰਟ ਆਵੇ, ਨਾਲ ਦੀ ਨਾਲ ਪੁੱਛੀ ਜਾਣਾ, ਠੀਕ ਹੈ। ਸੋ ਗੁਰਮੁਖ ਪਿਆਰਿਓ, ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਉਂਦੇ ਹੋ ਮਾਲਕ ਨੂੰ ਮਿਲਣ ਵਾਸਤੇ।